ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਨੀਟਾ ਡੇਅਰੀ ਫਾਰਮ ਪਿੰਡ ਲੱਖੂਵਾਲ ਤੋਂ।
ਉਹ ਕੱਟ ਲਾ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦਿਖਾਵਾਂਗੇ ਤੁਹਾਨੂੰ ਤਿੰਨ ਚਾਰ ਪਸ਼ੂ ਤੇ ਤੋਕੜ ਗੱਭਣ ਪਸ਼ੂ ਆ, ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ। ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾ ਵੀਰ ਜੀ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਭਈਆ ਦੱਸਿਓ ਝੋਟੀ ਬਾਰੇ ਇਹ।
ਝੋਟੀ ਵੀਰ ਜੀ ਰਾਤੀ ਆਪਣੇ ਕੋ ਆਈ ਆ ਤੇ ਝੋਟੀ ਆਪਾਂ ਚੈੱਕ ਕਰਾਈ ਆ, ਤਸੱਲੀ ਪੂਰੀ, ਪੰਜਾਂ ਮਹੀਨਿਆਂ ਤੋਂ ਪਲੱਸ ਹੀ ਆ।
ਅੱਛਾ ਜੀ। ਅੱਛਾ ਜੀ।
ਪੰਜਾਂ ਦੀ ਮੰਨ ਕੇ ਲਵੇ ਕੋਈ ਵਾਧੀ ਹੋਊ ਚਾਰ ਦਿਨ। ਤੇ ਛੇ ਕਿਲੋ ਇਹਦੇ ਥੱਲੇ ਦੁੱਧ ਆ ਤੇ ਧਾਰ ਤੇ ਮਿਲਦੀ, ਟੀਕਾ ਵੀ ਨਹੀਂ ਲਾਉਂਦੀ ਇਹ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਹੀ ਮਿਲਦੀ ਹੈ, ਪਹਾੜੇ ਦੀ ਵੀ ਨਹੀਂ ਲੋੜ, ਇੰਨੀ ਠੰਡੀ ਆ।
ਅੱਛਾ ਜੀ।
ਤੇ ਬਾਕੀ ਤੁਹਾਨੂੰ ਖੋਲ ਕੇ ਦਿਖਾਉਂਦੇ ਤੇ ਝੋਟੀ ਵੀ ਹਰਿਆਣੇ ਦੀ ਆ, ਇੱਧਰ ਦੀ ਨਹੀਂ ਆ।
ਠੀਕ ਹੈ।
ਤੇ ਮੂੰਹ ਤੋਂ ਛੇ ਦੰਦ ਆ, ਪਿਓਰ ਛੇ ਦੰਦ, ਦੂਜੇ ਸੂਏ ਲਈ ਗੱਭਣ ਆ।
ਠੀਕ ਹੈ, ਲਓ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ ਸੱਜਣ ਨੇ ਕਿੰਨਾ ਕੁ ਭਰਿਆ ਫਿਰ?
ਤੇ ਸੱਜਣ ਵੀਰ ਜੀ ਉਹਨੇ ਬਾਰਾਂ ਕਿਲੋ ਪਹਿਲਾਂ ਥੱਲੇ ਆਪਾਂ ਚੋਇਆ ਆ, ਮੈਂ ਤੁਹਾਨੂੰ ਪੰਦਰਾਂ ਸੋਲਾਂ ਕਹਿ ਦਈਏ।
ਨਹੀਂ, ਬਿਲਕੁਲ ਸਹੀ ਗੱਲ ਹੈ।
ਤੇ ਝੋਟੀ ਬਹੁਤ ਜ਼ਿਆਦਾ ਚੰਗੀ, ਵੇਖੋ ਪਲੀ ਜੁੜੀ ਕਿਦਾਂ ਦੀ ਸਾਫ।
ਠੀਕ ਹੈ, ਠੀਕ ਹੈ। ਲਓ ਬਾਈ, ਜੈਟ ਬਲੈਕ ਤੇ ਕੱਦ ਕਾਠ ਦੀ ਚੰਗੀ ਆ ਤੇ ਪੰਜ ਮਹੀਨੇ ਦੀ ਚੈੱਕ ਪਾਸ ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਲੈ ਆ
ਇਹ ਕਰੋ ਜੀ ਚੈੱਕ। ਕੱਦ ਕਾਠ ਵੀ ਬਹੁਤ ਚੰਗਾ ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਤੇ ਸਿੰਘ ਸੁੰਗ ਵੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਹੀ ਚੰਗਾ ਵਾ ਤੇ ਬਾਰਾਂ ਲੀਟਰ ਜਿਹੜਾ ਸੱਜਣ ਨੇ ਦੁੱਧ ਭਰਿਆ ਵਾ।
ਵੇਖੋ ਵਿਰਲਾ ਵਿਰਲਾ ਵੀਰ ਜੀ, ਝੋਟੀ ਵੇਖੋ
ਠੀਕ ਹੈ, ਡਰਦੀ ਆ ਥੋੜਾ ਜਿਹਾ। ਲਓ ਬਾਈ, ਲਾਗੇ ਤੋਂ ਕਰੋ ਚੈੱਕ ਤੇ ਥਣਾਂ ਦਾ ਸਾਈਜ਼ ਗਿਆ ਪੈਣ ਗਿੱਟ ਗਿੱਟ ਤੇ ਆ।
ਤੇ ਕਾਲੀ ਝੋਟੀ ਹੈ, ਵੇਖੋ ਕਿਦਾਂ ਸ਼ਾਹੀ, ਵੇਖੋ ਝੋਟੀ ਦੀ ਇੱਕ ਰੰਗ ਕਾਲੀ ਆ।
ਹਾਂਜੀ ਹਾਂਜੀ।
ਇਧਰ ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਆ।
ਲਓ ਬਾਈ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ, ਸਿੰਗ ਸੁੰਗ ਬਹੁਤ ਚੰਗਾ ਵਾ।
ਉਧਰੋਂ ਜਾ, ਡਰਦੀ ਥੋੜੀ ਜਿਹੀ ਕੈਮਰੇ ਤੋਂ। ਇਧਰ ਵੇਖੋ, ਪੂਰੀ ਸਾਫ ਸੁਥਰੀ।
ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਇਧਰੋਂ ਵੀ ਵਿਰਲਾ ਵਿਰਲਾ ਦਿਖਾ ਦਿਓ।
ਠੀਕ ਹੈ, ਲਓ ਬਾਈ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ।
ਐ ਗਿੱਠੋਂ ਬਾਹਰ ਬਾਹਰ ਥਣ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਛੇ ਕਿਲੋ ਦੁੱਧ ਇਹਦੇ ਥੱਲੇ ਤੇ ਪੰਜ ਮਹੀਨੇ ਤੋਂ ਪਲੱਸ ਹੀ, ਪੰਜਾਂ 'ਚ ਜਿਹੜਾ ਮਰਜ਼ੀ ਮੇਰਾ ਵੀਰ ਮੰਨ ਕੇ ਤੇ ਜੇ ਕੋਈ ਤਸੱਲੀ ਕਰਾਉਣੀ ਡਾਕਟਰ ਆਪਣਾ ਲਿਆ ਕੇ ਕਰਾ ਸਕਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਮਾਰਾ ਥੋੜਾ ਦੇ ਵਿੱਚ ਆ ਗਈ ਆ।
ਹਾਂਜੀ, ਤੇ ਦੂਜੇ ਸੂਏ ਦੀ ਗੱਭਣ ਆ। ਤੇ ਇਹ ਨਹੀਂ ਵੀ ਲੈ ਉਹ ਕਹਿ ਦਿੰਦੇ ਹੋ ਵੀ ਛੇ ਦੰਦ ਪਿਓਰ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਤੇ ਆਪਾਂ ਚੈੱਕ ਕੀਤੀ ਹੈ।
ਠੀਕ ਹੈ, ਤੇ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਕਰਨਾ, ਉਤਰਾ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਆ, ਤੇ ਦੋ ਛੱਡ ਦਈਏ ਅੱਸੀ ਚੋਂ, ਅਠੱਤਰ ਦੇ ਦਈਏ।
ਹਾਂਜੀ। ਕਰਦੀ ਹੋਰ ਮੈਂ ਤਾਂ ਨਾ ਮੰਨਦਾ ਹੁਣ।
ਕਰਾ ਦਿਓ ਤੁਸੀਂ, ਕੋਈ ਗੱਲ ਨਹੀਂ।
ਨਹੀਂ, ਦੱਸ ਦਿਓ ਜਿੱਥੇ ਕਿ ਛੱਡ ਹੀ ਦੇਣੀ। ਹਾਂ ਨਹੀਂ,
ਤੁਸੀਂ ਕਰਨਾ ਕਰ ਦਿਓ ਤੁਸੀਂ ਜੋ ਜਾਇਜ਼ ਆ, ਕੋਈ ਚੱਕਰ ਨਹੀਂ, ਜਾਇਜ਼ ਦਵਾਂਗੇ।
ਦੱਸੋ ਵੀਰ ਜੀ। ਪਝੱਤਰ। ਪਝੱਤਰ ਦੀ ਭਾਈ।
ਪਝੱਤਰ ਦੀ ਦੇ ਦਾਂਗੇ, ਉਹ 'ਚੋਂ ਛੋਟ ਕਰ ਦਾਂਗੇ ਪੰਜ ਸੌ ਰੁਪਏ। ਠੀਕ ਹੈ ਹੁਣ ਝੋਟੀ ਵੇਖ ਲਓ, ਕੋਈ ਲਾਗੇ ਆਣ ਕੇ ਵੇਖ ਕੇ ਖੜੇ ਤਸੱਲੀ ਕਰਕੇ, ਸਿਰ ਤੇ ਆਏਗਾ ਤਾਂ ਵੱਧ ਦਿਖੂਗੀ।
ਠੀਕ ਹੈ, ਲਓ ਠੀਕ ਹੈ ਜੀ। ਲਓ ਭਾਈ ਪਝੱਤਰ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ
ਲਓ ਵੀ ਵੀਡੀਓ ਦੁਗਣੀ ਦਿਖੂਗੀ ਜੇ ਆਵੇ ਤੇ ਪਝੱਤਰ ਹਜ਼ਾਰ ਚ ਭਾਜੀ ਕਹਿੰਦੇ ਕਿ ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਕਰ ਦਾਂਗੇ, ਪਰ ਹੁਣ ਇਹਦੋਂ ਮੇਰਾ ਵੀਰ ਕੋ ਸਤਾਵੇ ਨਾ ਜ਼ਿਆਦਾ। ਝੋਟੀ ਵੇਖ ਲਓ ਕਿਦਾਂ ਦੀ ਆ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ ਜਾਇਜ਼ ਮੁੱਲ ਕਰਤਾ ਵਾ।
ਹਾਂ
ਤੇ ਆਜੋ ਬਾਈ ਦੂਜੇ ਨੰਬਰ ਤੇ।
ਹਾਂਜੀ,
ਬਾਈ ਦੱਸਿਓ ਇਹਦੇ ਬਾਰੇ।
ਇਹ ਵੀਰ ਜੀ ਕੋ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਇਹ ਛੇ ਮਹੀਨੇ ਦੀ ਚੈੱਕ ਪਾਸ ਜੇ ਤੇ ਪੰਜ ਕਿਲੋ ਦੁੱਧ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਤੇ ਇਹਨੇ ਸੱਜਰ ਨੇ ਫਿਰ ਕਿੰਨਾ ਕੁ ਭਰਿਆ?
ਹਾਂਜੀ ਵੀਰ ਜੀ, ਪਤਾ ਨਹੀਂ ਜੇ ਲੋਕ ਤਾਂ ਕਈ ਚੌਦਾਂ ਪੰਦਰਾਂ ਤਾਂ ਗੱਲਬਾਤ ਹੀ ਫੜੀ ਆ ਕਿ ਨਹੀਂ, ਤੇ ਅਸੀਂ ਕਹਿੰਦੇ ਵੀ ਦਸ ਗਿਆਰਾਂ ਕਿਲੋ ਵੀ ਦੇਈ ਜਾਵੇ, ਜਿੰਨੇ ਕੁ ਅਸੀਂ ਪੈਸੇ ਲੈਣੇ ਬੜੇ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਠੀਕ ਹੈ ਨਾ, ਆਪਾਂ ਐਵੇਂ ਗੱਪ ਮਾਰੀ ਜਾਈਏ, ਬਾਕੀ ਚਵਾ ਚਵੂ ਦੀ ਸਾਫ ਆ।
ਨਹੀਂ, ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ। ਅੱਛਾ ਜੀ।
ਹਾਂ, ਇਹ ਖੋਲ ਕੇ ਤੁਹਾਨੂੰ ਦਿਖਾਉਂਦੇ ਆ,
ਠੀਕ ਹੈ ਜੀ। ਲਓ ਬਾਈ ਜੀ, ਛੇ ਮਹੀਨੇ ਦੀ ਚੈੱਕ ਪਾਸ ਆ
ਜਿਹੜਾ ਮਰਜ਼ੀ ਚੈੱਕ ਫੇਰ ਕਰਾ ਲੇ ਡਾਕਟਰ ਲਿਆ ਕੇ ਆਪਣੀ।
ਤੇ ਛੇ ਲੀਟਰ ਦੁੱਧ ਦੁੱਧ।
ਨਹੀਂ ਨਹੀਂ, ਦੁੱਧ ਪੰਜ ਕਿਲੋ ਜੇ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਸਾਫ ਹੈ, ਥੋੜਾ ਚੱਡੇ ਚੁੱਡੇ ਦੀ ਵੇਖ ਲਓ।
ਲਓ ਬਾਈ ਜੀ, ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ ਤੇ ਛੇ ਮਹੀਨੇ ਦੀ ਚੈੱਕ ਪਾਸ ਆ ਤੇ ਪੰਜ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਲੈ ਆ,
ਤੇ ਕਰੋ ਜੀ ਚੈੱਕ, ਇਹ ਵੀ ਕੱਦ ਵਜਨ ਦੀ ਚੰਗੀ ਆ ਤੇ ਹੈ ਵੀ ਸਿੰਗਲ ਹੱਡੀ ਆ। ਤੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਦਿਖਾਉਂਦੇ ਆਪਾਂ, ਇਹ ਵੀ ਜੱਟੋਂ ਬਾਹਰ ਜਾਣ ਡਿਆ ਥਣ।
ਚਲੋ ਜਾ ਪਰਾਂ ਜਾ ਕਰੀ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ।
ਚਵਾਈ ਨੂੰ ਵੀ ਤਾਂ ਕੋਈ ਫਾਲਟ ਨਹੀਂ, ਬਿਲਕੁਲ ਸਾਫ ਚਵਾਈ ਹੋਊਗੀ, ਇੱਕ ਨੰਬਰ।
ਅੱਛਾ ਜੀ।
ਹਾਂ, ਬਾਕੀ ਹੈ ਵੀ ਵੇਖੋ ਗੰਢੇ ਦੀ ਛੇਲਰ ਕੀ ਆ।
ਠੀਕ ਹੈ, ਠੀਕ। ਹਾਂਜੀ, ਹੈ ਪਤਲੇ ਚੰਮ ਵਾਲੀ ਤੇ ਹੈ ਵੀ ਸਿੰਗਲ ਹੱਡੀ ਆ।
ਆਹ ਵੇਖੋ ਪਤਲੇ ਜੰਮਦੀ ਆ। ਹਾਂਜੀ, ਆ ਦਿਖਾ ਦਿਓ ਲੇਵਾ ਲੂਆ ਵੀ ਥੱਲੇ।
ਤੇ ਕਰੋ ਲਾਗੇ ਤੋਂ ਚੈੱਕ ਤੁਸੀਂ ਥਣ ਭਾਂਡਾ।
ਹਾਂਜੀ, ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਆ।
ਤੇ ਇਹਦਾ। ਅੱਛਾ ਜੀ।
ਹਾਂਜੀ, ਭਾਵੇਂ ਸੱਤਰ ਕਰੀਏ, ਪੈਂਹਠ ਕਰੀਏ, ਜੋ ਮਰਜ਼ੀ। ਹਾਂ ਤੇ ਨਾ ਜਿਹੜੀ ਤਰੇਹਠ ਹਜ਼ਾਰ ਦੇ ਦਾਂਗੇ, ਉਹ 'ਚੋਂ ਛੋਟ ਕਰ ਦਾਂਗੇ।
ਅੱਛਾ ਜੀ।
ਹਾਂ, ਤਰੇਹਠ ਹਜ਼ਾਰ ਚੋਂ ਪੰਜ ਸੌ ਰੁਪਏ ਛੋਟ ਕਰ ਦਾਂਗੇ, ਸਾਢੇ ਬਾਹਠ ਦੀ ਦੇ ਦਾਂਗੇ।
ਤਰੇਹਠ ਹਜ਼ਾਰ ਚੋਂ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਰੇਹਠ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ।
ਹਾਂਜੀ
ਤੇ ਬਈ ਆ ਵੀ ਸੋਹਣੀ ਕੀ ਦੱਸਿਓ ਇਹਦੇ ਬਾਰੇ।
ਹਾਂਜੀ, ਜੇ ਮਤਲਬ ਦੋ ਦੰਦ ਕੱਟੀ ਜੇ, ਮਹੀਨਾ ਵੀ ਰਹਿ ਗਿਆ ਸੂਣ ਚ ਤੇ ਢੁੱਕ ਵੀ ਆ।
ਅੱਛਾ ਜੀ।
ਹਾਂ, ਤੇ ਇਹ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ।
ਠੀਕ ਹੈ, ਠੀਕ ਹੈ।
ਚੱਲ
ਮਹੀਨਾ ਕੱਚੀ ਅਜੇ।
ਲਓ ਬਾਈ ਜੀ, ਇੱਕ ਮਹੀਨਾ ਕੱਚੀ ਆ ਤੇ ਸਿੰਘ ਸੁੰਗ ਬਹੁਤ ਹੀ ਚੰਗਾ, ਨਿੱਕਾ ਨਿੱਕਾ ਜਿਹਾ ਸਿੰਘ ਆ।
ਮਹੀਨਾ ਕੱਚੀ ਜੇ। ਹਾਂਜੀ, ਬਾਕੀ ਸਾਫ ਸੁਥਰੀ ਆ, ਵੇਖੋ ਕੱਟੀ ਲਾਏ ਪੈ ਗਈ ਪੂਰੀ।
ਅੱਛਾ ਜੀ। ਹਾਂਜੀ। ਲਓ ਬਾਈ ਜੀ, ਕਰਾਉਂਦੇ ਆ ਤੁਹਾਨੂੰ ਚੈੱਕ ਥਣ ਭਾਂਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਜੀ ਕਾਫੀ ਆ ਤੇ ਇੱਕ ਮਹੀਨਾ ਲੈ ਜੂਗੀ ਸੂਣ ਤੱਕ। ਇਹ ਵੀ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਫੇਸ ਕੁਆਲਿਟੀ ਦਿਖਾਉਂਦੇ ਆ ਤੁਹਾਨੂੰ ਲਾਗੇ ਤੋਂ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਐਨ ਨਿੱਕਾ ਨਿੱਕਾ ਜਿਹਾ ਸਿੰਗ ਆ।
ਹੈ ਨਹੀਂ ਲੈ ਲੈ ਦਿਖਾਈ ਗਈ ਫੇਰ ਤੋਰੀਏ।
ਨਹੀਂ, ਠੀਕ ਹੈ, ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਜੇ।
ਲਓ ਬਾਈ, ਕਰੋ ਫੇਸ ਕੁਆਲਿਟੀ ਚੈੱਕ, ਜੈਡ ਬਲੈਕ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਗਿਆ ਵਾ।
ਸਿੰਘ ਸੁੰਗ ਬਹੁਤ ਨਿੱਕਾ ਆ ਤੇ ਪਲੀ ਜੁੜੀ ਉਤਨਾ ਵੀ ਪੂਰੀ।
ਹਾਂਜੀ ਹਾਂਜੀ।
ਹਾਂ, ਬਾਕੀ ਥਣ ਥੁਣ ਦਿਖਾ ਦਿਓ,
ਇੱਧਰ ਨੂੰ ਮਾੜਾ ਜਿਹਾ ਆਪਾਂ ਖਿੱਚਿਓ, ਇਹਨਾਂ ਦੇ ਥਣਾਂ ਦਾ ਸਾਈਜ਼ ਗੈਪ ਦਿਖਾਈਏ।
ਧਿਆਨ ਨਾਲ, ਧਿਆਨ ਨਾਲ ਵੀਰ।
ਆ ਦਿਖਾ
ਠੀਕ।
ਇੱਥੇ ਬੰਨ ਪਾ।
ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਮੁੱਲ ਵੀਰ ਜੀ ਇਹਦਾ ਵੀ ਸੱਤਰ ਸੁੱਤਰ ਜੋ ਮਰਜ਼ੀ ਆ, ਮਤਲਬ ਪੈਂਹਠ ਹਜ਼ਾਰ ਚ ਛੋਟ ਕਰ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਇੱਕੋ ਮਹੀਨਾ ਰਹਿ ਗਿਆ, ਕੱਟੀ ਢੁੱਕ ਪਈ ਆ।
ਲਓ ਬਾਈ ਜੀ, ਇਹ ਵੀ। ਅੱਛਾ ਜੀ, ਲਓ ਬਾਈ ਜੀ, ਬਿਲਕੁਲ।
ਹਾਂ, ਜਿਹੜਾ ਮਹੀਨਾ ਸਾਂਭ ਲੇਗਾ ਡਬਲ ਹੀ ਆ ਰੁਪਈਏ।
ਹਾਂਜੀ ਹਾਂਜੀ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ ਦੇ।
ਤੇ ਦੋਂਦੀ ਆ।
ਠੀਕ ਆ, ਮੂੰਹੋਂ ਵੀ ਦੋ ਦੰਦ ਜੇ।
ਹਾਂ,
ਤੇ ਬਾਈ ਵੈੜ ਪਾਉਣੀ ਫਿਰ?
ਨਹੀਂ, ਵੈਟ ਦੇ ਸੂਏ ਕੀ ਫਿਰ ਪਾਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤਿੰਨੇ ਬਸ।
ਲਓ ਬਾਈ ਜੀ, ਕਰੋ ਚੈੱਕ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਪਾਤੇ ਆ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।